ਲੈ ਸਰੋਂ ਵੀ ਇੰਨੀ ਬੀਜਤੀ ਤੇ ਮਨਜੀਤ ਵੀ ਚੱਲ ਚੱਲੀ ਆ, ਨਾ ਇਹਨੇ ਦੱਸਿਆ ਨਾ ਪੁੱਛਿਆ। ਦੱਸ ਹੁਣ ਮੈਂ ਕੀ ਕਰਾਂ? ਮੈਂ ਤਾਂ ਬੀਜੀ ਸੀ ਵੀ ਚੱਲ ਨਿਆਣਿਆਂ ਨੂੰ ਪਕੌੜੇ ਫੁੱਲਵੜੀਆਂ ਕੱਢ ਕੁੱਢ ਕੇ ਖਵਾ ਲਾਂਗੇ, ਤੇ ਇਹ ਦੱਸ ਮੈਂ ਪੀਣਾ ਕੱਲੀ ਨੇ? ਇਸ ਤਰ੍ਹਾਂ ਨਹੀਂ ਚਾਹੀਦੀ ਇਹਨਾਂ ਨੂੰ। ਨਾ ਮੇਰਾ ਮੁੰਡਾ ਹੀ ਆਖੇ ਲੱਗਾ, ਨਾ ਮਨਜੀਤ ਹੀ ਲੱਗੀ ਆ। ਥੋੜਾ ਬਹੁਤਾ ਸੋਚ ਤੇ ਲੈਂਦੇ ਵੀ ਉਹ ਕੱਲੀ ਕੀ ਕਰ ਕਰੂਗੀ। ਦੱਸ ਆਹ ਚੰਗਾ ਕੰਮ ਕੀਤਾ ਹੀ ਇਹਨਾਂ ਨੇ, ਨਿਆਣਿਆਂ ਕੁੜੀਆਂ ਨੇ ਵੀ ਲੈ ਜਾਣਾ ਇਹਨਾਂ ਨੇ, ਤੇ ਮੈਂ ਇੱਥੇ ਕੱਲੀ ਰਹਿਣਾ ਵਾ। ਮੈਂ ਇਹਨਾਂ ਦੇ ਘਰ ਦੀ ਰਾਖੀ ਕਰਨੀ, ਮੈਂ ਵੀ ਕਿਸੇ ਪਾਸੇ ਚੱਲ ਜੂੰਗੀ। ਤੇ ਆਹ ਚੰਗਾ ਕੰਮ ਕੀਤਾ ਇਹਨਾਂ ਚੁੱਪ ਕੀਤਿਆਂ ਹੀ। ਦੱਸ ਮੁੰਡਾ ਹੀ ਮੇਰੇ ਨਾਲ ਸਲਾਹ ਕਰਦਾ, ਉਹਨੇ ਵੀ ਨਹੀਂ ਕੀਤੀ। ਹੈਂ, ਦੱਸਦਾ ਮੈਨੂੰ, ਪੁੱਛਦਾ, ਕੋਈ ਸਲਾਹ ਲੈਂਦਾ ਮੇਰੀ ਤੇ ਤਾਂ ਹੀ ਨਾ। ਮੈਂ ਬਗਾਨੀ ਧੀ ਨੂੰ ਕੀ ਆਖਾਂ, ਜਦੋਂ ਮੁੰਡਾ ਤਾਂ ਆਪਣਾ ਹੀ ਨਹੀਂ ਚੰਗਾ। ਇਹਨਾਂ ਚੰਗੀ ਕੀਤੀ ਮੇਰੇ ਨਾਲ, ਪਰ ਇਸ ਤਰ੍ਹਾਂ ਵੀ ਨਹੀਂ ਚਾਹੀਦੀ ਜਿਸ ਤਰ੍ਹਾਂ ਇਹਨਾਂ ਕਰ ਲਈ ਆ। ਮੈਂ ਇਹਨਾਂ ਦੇ ਦੁਸ਼ਮਣ ਹਾਂ? ਦੱਸ, ਸਾਰੇ ਕੰਮ ਮੈਂ ਕੀਤੇ ਤੇ ਆ ਵੀ ਮੈਨੂੰ ਦੱਸ ਦਿੰਦੇ ਤੇ ਮੈਂ ਕਰਦੀ ਕੋਈ ਥੋੜਾ ਬਹੁਤਾ। ਇਹਨਾਂ ਤੇ ਚੋਰੀਆਂ ਕਮਾ ਲਈਆਂ ਵਾ। ਦੱਸ ਮੈਂ ਇਕੱਲੀ ਕੀ ਕਰੂੰਗੀ ਇੱਥੇ?
ਚੱਲ ਠੀਕ ਹੈ ਭੈਣ ਜੀ, ਮੈਂ ਜਾਂਦੀ ਆ।
ਨਹੀਂ ਸੁਖਵਿੰਦਰ, ਆਈ ਨੂੰ ਕਿੰਨਾ ਕੁ ਚਿਰ ਹੋ ਗਿਆ? ਦੋ ਘੜੀਆਂ ਬਹਿ ਜਾ, ਚਾਹ ਬਣ ਡਈ ਆ।
ਯਾਰ ਤੁਹਾਨੂੰ ਦੱਸਿਆ ਤਾਂ ਹੈਗਾ ਮਿਸਤਰੀ ਘਰ ਡਏ, ਮੈਂ ਚਾਹ ਪਾਣੀ ਪਿਆਲ ਕੇ, ਜੇ ਕੋਈ ਰੋਟੀ ਪਾਣੀ ਕੋਈ ਸਾਗ।
ਕੋਈ ਨਹੀਂ, ਰੋਟੀ ਪਾਣੀ ਵੀ ਬਣ ਜੂਗਾ ਇੱਥੇ ਬੈਠ ਕਿੱਡਾ ਬੜਾ
ਨਹੀਂ, ਰੋਟੀ ਪਾਣੀ ਬਣਾ ਤੇ ਆਈ ਮੈਂ, ਬਸ ਫੁਲਕੇ ਲਾਉਣੇ ਆ, ਦਾਲ ਸਬਜ਼ੀ ਤੇ ਮੈਂ ਬਣਾਈ ਆ।
ਦੋ ਤੇ ਮਿਸਤਰੀ ਆ, ਉਹ ਤੇ ਝੱਟ ਫੁਲਕੇ ਲਾ ਲੈਂਦੇ ਆ।
ਉਹ ਤਾਂ ਤੁਹਾਡੀ ਗੱਲ ਠੀਕ ਹੈ, ਤੇ ਮੈਂ ਕਿਹਾ ਚੱਲ ਮੈਂ ਹੋਵਾਂ ਅੱਗੇ, ਮੈਂ ਸੋਚ ਉਹਨਾਂ ਚਾਹ ਬਣਾ ਕੇ ਦੇਣ ਡਈ ਤੇ ਉਹ ਚਾਹ ਮੇਰੇ ਉੱਤੇ ਡੁੱਲ ਗਈ।
ਚੱਲ।
ਮਾਰ ਕੇ ਫਿਰ ਮੈਂ ਕੱਪੜੇ ਚੇਂਜ ਕਰਕੇ ਤੇ ਫੇਰ ਆਈ।
ਆਹੋ ਚੱਲ ਕੋਈ ਨਹੀਂ ਆ, ਨਾਲੇ ਉਦਾਂ ਵੀ ਦਾਗ ਪੈ ਜਾਂਦਾ ਕੱਪੜੇ ਤੇ, ਉਸੇ ਵੇਲੇ ਧੋ ਲਈਦਾ।
ਹਾਂਜੀ, ਤੇ ਹੋਰ ਤੇ ਮੇਰੀ ਗੱਲ ਸੁਣ, ਮੈਂ ਕਿਹਾ ਉਹਨੂੰ ਕਿ ਮੈਂ ਕਿਹਾ ਸਾਹਮਣੇ ਟੈਸਟ ਕਰਵਾ ਲਿਆ।
ਆਹੋ, ਖੜਨਾ ਵਾ ਮੈਂ ਸ਼ਾਮਾਂ ਨੂੰ ਉਹਨੂੰ।
ਅੱਛਾ।
ਤੇ ਵਿਖਾ ਕੇ ਲਿਆਉਣੀ ਡਾਕਟਰ ਨੂੰ, ਕੋਈ ਦਵਾਈ ਦੂਈ ਦਊਗਾ।
ਆਹੋ।
ਤਾਕਤ ਤੂਕਤ ਦੀ। ਉਦਾਂ ਤੇ ਪਹਿਲਾਂ ਤੇ ਕੋਈ ਗੱਲ ਨਹੀਂ, ਹੁਣ ਇਹ ਆ ਵੀ ਬੱਚੇ ਦੇ ਕਰਕੇ ਕਮਜ਼ੋਰੀ ਆ।
ਮੈਂ ਤੇ ਗੱਲ ਕਰਨ ਲੱਗੀ ਹਾਂ, ਤੁਸੀਂ ਵਲ ਪਾਤਾ ਤੇ ਉਹਨੂੰ ਦੱਸ ਦੋ ਵੀ ਸਾਬੀ ਕੋਲ ਕੋਈ ਚੀਜ਼ ਚਾਚ ਨਾ ਲੈ ਕੇ ਖਾ ਲੇ। ਤੁਸੀਂ ਆਪੇ ਤੇ ਕਹਿਣ ਡੇ ਵੀ ਸਾਬੀ ਦਵਾਈ ਖਵਾਲਦਾ ਫਿਰਦਾ ਵਾ।
ਉਹ ਇੰਨਾ ਮੈਂ ਧਿਆਨ ਆਪੇ ਰੱਖ ਲੂੰ, ਹੁਣ ਸ਼ਰੇਆਮ ਕਿੱਦਾਂ ਮੈਂ ਆਪਣੇ ਪੁੱਤ ਨੂੰ ਮਾੜਾ ਕਹਿ ਦਾਂ?
ਤੇ ਜੇ ਮੁੜ ਕੇ ਕੰਮ ਨੁਕਸਾਨ ਹੋ ਗਿਆ ਤਾਂ ਫੇਰ ਕੀ ਕਰੇਂਗੀ?
ਨਹੀਂ ਕਰਦਾ ਨੁਕਸਾਨ, ਮੈਂ ਧਿਆਨ ਰੱਖੂੰਗੀ।
ਪੁੱਛ ਕੇ ਕਰਨਾ ਵਾ ਆਪੇ ਤੇ ਤੁਸੀਂ ਕਹਿਣ ਡੇ ਸੀ ਵੀ ਉਹ ਕਹਿਣ ਡਿਆ ਵੀ ਮੈਂ ਅਜੇ ਇੰਨਾ ਭਾਰ ਚੁੱਕਣ ਜੋਗਾ ਨਹੀਂ ਹੋਇਆ।
ਉਹਨੂੰ ਮੈਂ ਸਮਝਾ ਲਿਆ ਵਾ, ਭਾਰ ਚੁੱਕਣ ਨੂੰ ਖਰਚਾ ਕਰਨ ਨੂੰ ਮੈਂ ਹੈਗੀ ਆ।
ਤੇ ਪਰ ਫਿਰ ਵੀ ਸੰਭਲ ਕੇ ਰਹੀਂ।
ਪਤਾ ਵਾ ਮੈਨੂੰ।
ਅੱਗੇ ਵੀ ਤੇ ਕਹਿਣ ਨਹੀਂ ਡਈ ਸੁੱਖ ਉਦੋਂ ਵੀ, ਹੁਣ ਚਾਚੀ ਮੈਨੂੰ ਇਹਦਾ ਟਾਈਮ ਹੀ ਇਹਨੇ ਦਵਾਈ ਖਵਾਲ ਦਿੱਤੀ, ਉਹ ਜੇ ਉਦੋਂ ਮੈਂ ਵਾਹਵਾ ਚਿਰ ਹੋ ਗਿਆ।
ਹੁਣ ਮੈਂ ਸੁੱਖ ਨੂੰ ਸਮਝਾਤਾ ਵਾ, ਸੁੱਖ ਕੋਈ ਗੋਲੀ ਮੇਰੇ ਤੋਂ ਪੁੱਛੇ ਤੋਂ ਬਿਨਾਂ ਨਹੀਂ ਖਾਣੀ।
ਤੇ ਉਹਦਾ ਕੀ ਪਤਾ ਕਿ ਚੀਜ਼ ਚਾਚ ਨਾ ਘੋਲ ਕੇ ਦੇ ਦੇ।
ਉਹ ਏਡਾ ਸ਼ਦਾਈ ਆ ਮੇਰਾ ਪੁੱਤ, ਇੰਨਾ ਵੀ ਹੈ ਨਹੀਂ ਆ।
ਪਹਿਲਾਂ ਕਰ ਸਕਦਾ, ਹੁਣ ਨਾ ਕਰੂਗਾ?
ਉਹ ਪਹਿਲਾਂ ਵਾਲੀਆਂ ਗੱਲਾਂ ਹੋਰ ਹੀ, ਭੋਲਾ ਜਿਹਾ ਹੈਗਾ ਵਾ, ਇੰਨੀ ਚਲਾਕੀ।
ਕਹਿਣ ਡਈ ਹੁਣ ਤਾਂ ਆਪੇ ਤਾਂ ਤੁਸੀਂ ਟੈਨਸ਼ਨ 'ਚ ਬੈਠੇ ਸੀ ਜਦੋਂ ਮੈਂ ਆਈ ਹਾਂ ਵੀ ਮੈਨੂੰ ਏਦਾਂ ਕਹਿੰਦਾ ਵਾ।
ਸਮਝਾਤਾ ਨਾ ਮੈਂ ਉਹਨੂੰ, ਗੁੱਸੇ ਹੋਈ ਆ।
ਸੰਭਲ ਕੇ ਰਹਿ ਹੁਣ ਫਿਰ। ਆਹੋ, ਉਹ ਨਾ ਮੁੜ ਕੇ ਫਿਰ ਪਛਤਾਏਂਗੀ।
ਨਹੀਂ ਸੁਖਵਿੰਦਰ, ਮੈਂ ਨਹੀਂ ਪਛਤਾਉਂਦੀ ਹੁਣ, ਉਹ ਵੇਲਾ ਲੰਘ ਗਿਆ ਪਛਤਾਉਣ ਵਾਲਾ।
ਚੱਲ ਠੀਕ ਹੈ ਫਿਰ, ਹੁਣ ਧਿਆਨ ਰੱਖੀਂ ਫਿਰ ਹੁਣ।
ਆਹੋ।
ਮੈਂ ਤਾਂ ਤੈਨੂੰ ਵਾਰਨਿੰਗ ਦੇ ਤੀ, ਅੱਗੋਂ ਹੁਣ ਤੂੰ ਸੰਭਾਲਣਾ ਈ ਓ।
ਸਾਂਭ ਲੂੰਗੀ ਮੈਂ।
ਆਹੋ, ਬਹਿ ਜਾ। ਚੱਲ ਚੱਕਰ ਤੇ ਮੈਂ ਵੀ ਲਾਉਂਦੀ ਰਹੂੰਗੀ ਤੇ ਸਾਬੀ ਨੂੰ ਮੈਂ ਸਮਝਾਉਂਗੀ।
ਕੋਈ ਗੱਲ
ਸਾਬੀ ਮੈਨੂੰ ਮਿਲਿਆ ਨਹੀਂ, ਮੈਨੂੰ ਵੇਖ ਕੇ ਤੇ ਉੱਤੇ ਕੋਠੇ ਤੇ ਚੜ੍ਹ ਗਿਆ।
ਆ ਜਾਂਦਾ ਓਦਾਂ, ਕਿਸੇ ਦਾ ਫੋਨ ਫਾਨ ਆ ਗਿਆ ਹੋਣਾ ਵਾ, ਤਦ ਕਰਕੇ ਚਲ ਗਿਆ ਹੋਣਾ ਵਾ।
ਆਂਹਦਾ ਮੈਂ ਮੱਥੇ ਨਾ ਲੱਗਾ ਚਾਚੀ ਤੇ ਮੈਨੂੰ ਚਾਚੀ ਕਹੂਗੀ।
ਤੂੰ ਮੇਰੀ ਗੱਲ ਸੁਣ, ਥੋੜਾ ਬਹੁਤਾ ਸੁੱਖ, ਚਲੋ ਬੇਸ਼ੱਕ ਅਸੀਂ ਚੰਗਾ ਜਿੱਦਾਂ ਮਰਜ਼ੀ ਗੱਲਾਂ ਕਰਨ ਡੈ ਪਏ ਆ, ਸੁੱਖ ਦੇ ਹੁੰਦਿਆਂ ਥੋੜਾ ਬਹੁਤਾ ਪਰਦਾ ਰੱਖਿਆ ਕਰ। ਮੈਂ ਉਹਨੂੰ ਪੁੱਛਣਾ, ਏਦਾਂ ਸੁੱਖ ਦੀ ਚੜ੍ਹ ਮੱਚਣੀ, ਆਖਣਾ ਆਪਣੇ ਮੁੰਡੇ ਨੂੰ ਗੁੱਸੇ ਹੋਣ ਡੈ ਪਈਆਂ ਵਾ। ਚੋਰੀ ਚੋਰੀ ਉਹਦੇ ਜੋ ਮਰਜ਼ੀ ਕਹਿ ਲਈਏ ਅਸੀਂ।
ਉਹ ਤੇ ਗੱਲ ਮੈਂ ਮੰਨਦੀ ਤੁਹਾਡੀ ਸਹੀ ਆ, ਪਰ ਫਿਰ ਵੀ ਧੀ ਹੁਣ ਉਹ ਧੀ ਆ, ਉਹਦੇ ਕੋਲ ਕਾਹਦਾ ਪਰਦਾ ਰੱਖਣਾ, ਫਿਰ ਵੀ ਥੋੜਾ ਬਹੁਤਾ ਕਰ ਜਿਆ ਕਰ।
ਸੁਖਵਿੰਦਰ, ਉਹਦੇ ਸਾਹਮਣੇ ਨਾ ਕਿਹਾ ਕਰ ਵੀ ਸਾਬੀ ਨੂੰ ਦੱਸਣਾ ਕੁਛ, ਪੁੱਛਣਾ ਕੁਛ।
ਯਾਰ ਮੈਂ ਤਾਂ ਤੁਹਾਨੂੰ ਕਹਿਣ ਡਈ ਵੀ ਚੱਲ, ਹੁਣ ਚੱਲ ਤੁਹਾਡੀ ਮਰਜ਼ੀ ਫਿਰ।
ਪਤਾ ਕਿਉਂ?
ਨਹੀਂ ਕਹਿੰਦੀ।
ਨੌਂ ਧੀ ਦੇ ਸਾਹਮਣੇ ਪੁੱਤ ਨੂੰ ਗੁੱਸੇ ਹੋਈਏ ਨਾ, ਨੌਂ ਧੀ ਦੀ ਚੜ੍ਹ ਮੱਚਦੀ ਆ।
ਤੇ ਤੁਸੀਂ ਉਹਦੇ ਸਾਹਮਣੇ ਜ਼ਰੂਰ ਗੁੱਸੇ ਹੋਣਾ ਵਾ, ਉਹਲੇ ਸੱਪੇ ਨੂੰ ਕਹਿ ਦਿਆ ਤਾਂ।
ਹੈ ਹੋ ਤੇ ਸ਼ਦੈਣੇ ਮੈਂ ਗੱਲ ਕਹਿਣ ਡਈ ਆ, ਤੂੰ ਤੇ ਇਹੋ ਗੱਲ ਆਖਣ ਡਈ ਮੈਂ ਸਾਬੀ ਕਿੱਥੇ, ਮੈਂ ਪੁੱਛਾਂ। ਤੇ ਉਹਨੇ ਕਿਹਾ ਨਹੀਂ ਕਿੱਥੇ ਆ, ਤੇ ਤਦ ਕਰਕੇ ਗੱਲ ਵਲੀ ਸੀ ਮੈਂ।
ਅੱਛਾ, ਅੱਛਾ।
ਸਮਝਦੀ ਐ ਇਸ ਗੱਲ ਨੂੰ?
ਠੀਕ ਹੈ, ਮੇਰੇ ਫਿਰ ਦਿਮਾਗ 'ਚ ਨਹੀਂ ਜੇ ਆਈ।
ਦਿਮਾਗ 'ਚ ਸੋਚਿਆ ਕਰ ਥੋੜੀ ਬਹੁਤੀ।
ਕਿ ਮੈਂ ਫਟਾਫਟ ਕੱਢਣ ਦੀ ਕਰਦੀ ਸੀ ਗੱਲ।
ਹਾਂ, ਤੇ ਸੋਚ ਲਿਆ ਕਰ। ਪਤਾ ਕਿਉਂ, ਏਦਾਂ ਆਪਣੇ ਪੁੱਤ ਨੂੰ ਵੀ ਹੁਣ ਇੰਨਾ ਮਾੜਾ ਕਿੱਦਾਂ ਕਹੀ ਜਾਈਏ ਉਹਦੇ ਸਾਹਮਣੇ।
ਇਹ ਵੀ ਗੱਲ ਸਹੀ ਆ।
ਮਗਰੋਂ ਮਗਰੋਂ ਝਿੜਕ ਲਈਏ ਧੀ ਪੁੱਤ ਨੂੰ ਤੇ ਗੁੱਸਾ ਨਹੀਂ ਲੱਗਦਾ ਉਹਨੂੰ
ਇਹ ਵੀ ਗੱਲ ਸਹੀ, ਉਹਲੇ ਸੱਪੇ ਝਿੜਕ ਲਾਂਗੇ।
ਹਾਂ।
ਉਹਦੇ ਸਾਹਮਣੇ ਨਾ।
ਓਹਲੇ ਛੱਪੇ ਤੂੰ ਵੀ ਉੱਥੇ ਕਿਤੇ ਬਾਹਰ ਗਲੀ 'ਚ ਚਾਹੇ ਉੱਥੇ ਸਬਜ਼ੀ ਸੁਬਜੀ ਗੋਡਦਾ ਹੋਊ, ਉੱਥੇ ਝਿੜਕ ਲਿਆ। ਆਹੋ, ਏਦਾਂ ਕਰ ਲਈਂ। ਤੇ ਸਾਹਮਣੇ ਨਾ ਕਿਤੇ ਅੱਗੇ ਤੋਂ ਨਾ ਗਲਤੀ ਕਰੀਂ ਕਿਤੇ।
ਚੱਲ ਠੀਕ ਹੈ।
ਹਾਂ, ਚੱਲ ਮੈਂ ਬਹਿ ਤੂੰ, ਮੈਂ ਚਾਹ ਵੇਖਾਂ।
ਦੋ ਕੁ ਘੁੱਟ ਲਿਆਈਂ ਮੇਰੀ ਭੈਣ ਵਾਸਤੇ।
ਕੋਈ ਨਹੀਂ, ਮੈਂ ਦੋ ਘੁੱਟ ਲਿਆਉਂਗੀ।
ਵੇਖ ਕਿੱਡੀ ਚਲਾਕ ਵਾ, ਮੈਨੂੰ ਤਾਂ ਸਾਰਾ ਹੀ ਪਤਾ ਵਾ ਤੂੰ ਕੀ ਕਰਦੀ ਫਿਰਦੀ ਆ, ਫਫੜੇ ਕੁੱਟਦੀ ਆ। ਮੇਰੇ ਮੂੰਹ ਤੇ ਹੋਰ ਵਾ ਤੇ ਪਿੱਠ ਪਿੱਛੇ ਹੋਰ ਵਾ। ਮੈਂ ਤੇ ਆਈ ਹਾਂ ਵੀ ਸਾਬੀ ਨੂੰ ਨਾ ਸੁੱਖ ਦੇ ਸਾਹਮਣੇ ਪੁੱਛਾਂਗੀ, ਪਰ ਵੇਖ ਇਹ ਮੇਰੀ ਆਵਾਜ਼ ਸੁਣ ਕੇ ਨਾ ਲੁਕ ਗਿਆ ਵਾ, ਡਰਦਾ। ਤੁਹਾਡੀ ਹੁਣ ਮਾਂ ਪੁੱਤਾਂ ਦੀ ਮੈਂ ਨਹੀਂ ਚਾਲ ਚੱਲਣ ਦੇਣੀ।
ਸਮਾਨ ਤੇ ਲਗਭਗ ਸਾਰਾ ਪੈ ਹੀ ਗਿਆ। ਨਿੱਕਾ ਮੋਟਾ ਹੀ ਆ, ਦੂਜੇ ਬੈਗ 'ਚ ਵੇਖ ਲੈਂਦੀ ਹਾਂ।
ਮਨਜੀਤ, ਅਜੇ ਵੀ ਸੋਚ ਲਾ।
ਮੰਮੀ, ਹੁਣ ਤਾਂ ਨਾ ਇਦਾਂ ਕਰੋ, ਤੁਹਾਡੇ ਸਾਹਮਣੇ ਮੈਂ ਕਿਹੜਾ ਵੀ ਆਪਣੀ ਮਰਜ਼ੀ ਨਾਲ ਕੁਝ ਕੀਤਾ, ਜਦੋਂ ਮੈਨੂੰ ਕੁਝ ਪਤਾ ਹੀ ਨਹੀਂ ਆ, ਤੇ ਜੇ ਹੁਣ ਬਣਿਆ ਹੀ ਬਣਿਆ ਵਾ ਤੇ।
ਪਰ ਮੇਰੇ ਤਾਂ ਦਿਲ ਨੂੰ ਹੋਰ ਤਰ੍ਹਾਂ ਹੁੰਦਾ ਵਾ, ਆਉਂਦੀਆਂ ਸੀ ਕੁੜੀਆਂ, ਕੁੜੀਆਂ ਨਾਲ ਰੋਣ ਝੋਣ ਕਰਦੀ ਹਾਂ।
ਉਹ ਤਾਂ ਤੁਹਾਡੀ ਗੱਲ ਠੀਕ ਵਾ, ਤੇ ਤੁਸੀਂ ਇੰਨੀ ਟੈਨਸ਼ਨ ਕਾਹਤੋਂ ਲੈਣ ਡੇ? ਅਸੀਂ ਕਿਹੜਾ ਵੀ ਉੱਥੇ ਪੱਕੇ ਚੱਲ ਚੱਲੇ ਆ।
ਹਾਏ, ਟੈਨਸ਼ਨ ਥੋੜੀ ਆ, ਇੱਥੇ ਕੌਣ ਮੈਨੂੰ ਦੁੱਖ ਸੁੱਖ ਪੁੱਛੂ?
ਤੇ ਕੋਈ ਨਹੀਂ ਮੰਮੀ, ਅਸੀਂ ਫੋਨ ਕਰਿਆ ਹੀ ਕਰਨਾ।
ਕਿ ਜਾਂ ਫੋਨ ਕਰਨਾ ਕਿ ਜਾਂ ਹੁਣ ਅਸੀਂ ਨਹੁੰ ਸੱਸ ਗੱਲਾਂ ਬਾਤਾਂ ਕਰਦੀਆਂ ਹਾਂ।
ਮੈਂ ਹੁਣ ਇਹਦੇ ਵਿੱਚ ਕੀ ਕਰ ਸਕਦੀ, ਜਦੋਂ ਉਹਨਾਂ ਨੇ ਬਣਾਇਆ, ਉਹਨਾਂ ਕਿਹੜਾ ਮੈਨੂੰ ਕਿਹੜਾ ਦੱਸਿਆ ਸੀ ਕਿ ਜਾਂ ਮੈਂ ਕੁਝ ਕਹਿੰਦੀ ਉਹਨਾਂ ਨੂੰ, ਤੁਹਾਡੇ ਬਾਰੇ ਵੀ ਮੈਂ ਕੋਈ ਗੱਲ ਕਰਦੀ।
ਨਹੀਂ, ਤੈਨੂੰ ਦੱਸਿਆ ਹੀ ਨਹੀਂ?
ਮੈਨੂੰ ਸੱਚੀ ਨਹੀਂ ਸੀ ਮੰਮੀ ਪਤਾ।
ਚੱਲ ਮੈਨੂੰ ਤਾਂ ਨਹੀਂ ਦੱਸਿਆ, ਤੈਨੂੰ ਤਾਂ ਦੱਸਿਆ ਹੋਊਗਾ।
ਮੈਨੂੰ ਵੀ ਹੁਣ ਪੈਰ ਤੇ ਹੀ ਪਤਾ ਲੱਗਾ ਵਾ।
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦੀ, ਪੈਰ ਤੇ ਭਲਾ ਇਸ ਤਰ੍ਹਾਂ ਕੰਮ ਬਣ ਜਾਂਦੇ ਆ?
ਉਹ ਤਾਂ ਹੁਣ ਤੁਹਾਡੇ ਸਾਹਮਣੇ ਹੀ ਆ, ਕੋਈ ਮੈਨੂੰ ਗੱਲ ਦਾ ਪਤਾ ਹੁੰਦਾ ਤੇ ਮੈਂ ਤੁਹਾਡੇ ਨਾਲ ਥੋੜੀ ਬਹੁਤੀ ਨਿੱਕੀ ਮੋਟੀ ਕਰਦੀ ਨਾ।
ਅੰਦਰ ਬਾਹਰ ਫਿਰਦੀ ਹਾਂ, ਮੈਨੂੰ ਵੀ ਹੁੰਦਾ ਸੀ, ਤੇ ਹੁਣ ਮੈਂ ਇਕੱਲੀ ਇੱਥੇ ਕੀ ਕਰੂੰਗੀ?
ਮੈਂ ਮੰਮੀ ਤੁਹਾਨੂੰ ਸਮਝਦੀ ਆ, ਕੋਈ ਗੱਲ ਨਹੀਂ, ਮੈਂ ਗੱਲ ਕਰੂੰਗੀ, ਅਸੀਂ ਤੁਹਾਡੇ ਵੀ ਨਾਲ ਹੀ ਲੈ ਜਾਂਗੇ, ਤੁਸੀਂ ਇੱਥੇ ਕੀ ਕਰਨਾ ਵਾ?
ਚੰਗਾ, ਤੁਹਾਡੀ ਮਰਜ਼ੀ, ਮੈਂ ਹੁਣ ਮੇਰਾ ਕੋਈ ਜ਼ੋਰ ਥੋੜਾ ਤੁਹਾਡੇ ਤੇ।
ਕੋਈ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਫੋਨ ਕਰਿਆ ਹੀ ਕਰਨਾ ਵਾ।
ਟੈਨਸ਼ਨ ਦਵਾ ਮੈਨੂੰ ਬੜੀ, ਇਹ ਨਾ ਤੂੰ ਗੱਲ ਕਰ।
ਕੁਛ ਨਹੀਂ ਹੋ ਚੱਲਿਆ ਮੰਮੀ।
ਕੀ ਪਤਾ ਸਾਲ ਰਹਿਣਾ, 2 ਸਾਲ ਰਹਿਣਾ ਕਿ ਪੱਕੇ ਤੋਂ ਉੱਥੇ ਰਹਿਣਾ।
ਇਹ ਬਹੁਤੀਆਂ ਗੱਲਾਂ ਤੇ ਮੈਂ ਵੀ ਨਹੀਂ ਮੰਮੀ ਕੀਤੀਆਂ ਤੇ ਨਾ ਮੈਨੂੰ ਪਤਾ ਹੀ ਆ।
ਨਹੀਂ ਪੁੱਛਿਆ ਨਹੀਂ ਵੀ ਕਿੰਨੇ ਚਿਰ ਦਾ ਮੇਰਾ ਬਣਿਆ ਵਾ, ਕਿਸ ਤਰ੍ਹਾਂ ਵਾ?
ਮੈਂ ਕੋਈ ਗੱਲ ਨਹੀਂ ਕੀਤੀ, ਤੁਹਾਡੇ ਸਾਹਮਣੇ ਵੀਜ਼ਾ ਆਇਆ, ਬਸ ਤਿਆਰੀ ਆ, ਕੱਪੜੇ ਬਣਾਉਣ ਨੂੰ ਕਿਹਾ, ਮੈਂ ਬਣਾ ਲਿਆਂਤੇ ਆ, ਬਹੁਤੀਆਂ ਗੱਲਾਂ ਤੇ ਮੈਂ ਕੀਤੀਆਂ ਹੀ ਨਹੀਂ ਆ।
ਚਲੋ ਤੇਰੀ ਮਰਜ਼ੀ ਹੁਣ।
ਜਾਂ ਤੇ ਹੁੰਦਾ ਵੀ ਨਿਆਣਿਆਂ ਦਾ ਵੀ ਹੁਣ ਨਾਲ ਹੀ ਆ, ਤੇ ਫਿਰ ਜਾਂ ਤੇ ਹੁੰਦਾ ਵੀ ਵੱਡੀ ਦਾ ਚੱਲ ਨਾ ਬਣਿਆ ਹੁੰਦਾ ਤਾਂ ਵੀ ਮੈਂ ਕਹਿੰਦੀ ਵੀ ਕੋਈ ਗੱਲ ਨਹੀਂ।
ਤੇ ਕੁੜੀਆਂ ਦਾ ਤਾਂ ਪਹਿਲਾਂ ਤਾਂ ਬਣਾ ਲਿਆ ਸੀ ਤੇ।
ਮੰਮੀ ਚਲੋ ਤੁਸੀਂ ਸ਼ੁਕਰ ਮਨਾਓ ਸਗੋਂ, ਇਹ ਕਿਹੜਾ ਕੰਮ ਸੌਖੇ ਬਣਦੇ ਆ ਤੇ ਰੋਜ਼-ਰੋਜ਼ ਬਣਦੇ ਆ।
ਉਹ ਤਾਂ ਮੰਨ ਲਈ ਗੱਲ, ਪਰ ਇੱਥੇ ਵੀ ਸੋਚ ਲੈਂਦੇ ਆ ਨਾ ਵੀ ਇੱਥੇ ਘਰ ਕੌਣ ਵਾ।
ਕੋਈ ਨਾ ਕੋਈ ਮੰਮੀ ਉਹ ਵੀ ਉਹਨਾਂ ਨੇ ਸੋਚਿਆ ਹੀ ਹੋਊਗਾ।
ਕੀ ਪਤਾ ਹੁਣ ਮੈਨੂੰ ਕੀ ਸੋਚਿਆ ਤੁਹਾਂ। ਇਕੱਲੇ ਜਾਣੇ ਨੇ ਕੀ ਪਕਾਉਣਾ ਤੇ ਕੀ ਖਾਣਾ, ਭੁੱਖੇ ਰਹਿਣ ਵਾ ਨਾ।
ਕੋਈ ਗੱਲ ਨਹੀਂ ਮੰਮੀ, ਨਾ ਟੈਨਸ਼ਨ ਲਓ, ਕੁਝ ਨਹੀਂ ਹੁੰਦਾ।
ਲੈ, ਤੇਰੇ ਵਾਸਤੇ ਕੁਛ ਨਹੀਂ ਹੁੰਦਾ, ਮੈਨੂੰ ਪਤਾ ਨਾ।
ਕੋਈ ਨਹੀਂ ਮੰਮੀ, ਉਹਨਾਂ ਨਾਲ ਗੱਲ ਕਰੂੰਗੀ, ਤੁਹਾਡਾ ਵੀ ਨਾਲ ਹੀ ਬਣ ਜਾਣਾ ਆ।
ਨਾਲ ਕਿੱਥੋਂ ਬਣ ਜਾਣਾ ਮੇਰਾ?
ਚਲੋ ਥੋੜਾ ਟਾਈਮ ਪਾ ਕੇ ਲੰਘ ਜਾਊਗਾ, ਝੱਟ ਦਿਨ ਲੰਘ ਜਾਂਦੇ ਆ।
ਦਿਨ ਕਿੱਥੋਂ ਲੰਘਣੇ ਆ? ਇਹ ਤਾਂ ਮੈਨੂੰ ਸਾਲਾਂ ਵਾਂਗਰ ਲੰਘਣੇ ਆ। ਮੈਂ ਘਰ ਦਾ ਕਰੂੰਗੀ ਕਿ ਬਾਹਰ ਹਵੇਲੀ ਦਾ ਕਰੂੰਗੀ ਕਿ ਬਾਹਰ ਅੰਦਰ ਬਾਹਰ ਫਿਰੂੰਗੀ? ਇਹ ਦੱਸ, ਬੁੱਢੜੀ ਨੇ ਮੈਂ ਕੀ ਕਰ ਲੈਣਾ ਵਾ?
ਇਹ ਤੇ ਮੰਮੀ ਹੁਣ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਨਾ।
ਨਹੀਂ, ਉਹਦੇ ਇਕੱਲੇ ਦੀ ਕਸੂਰ ਨਹੀਂ ਗੀ, ਇਹ ਨਾ ਤੂੰ ਸੋਚ।
ਤੇ ਮੰਮੀ, ਇੱਥੇ ਮੇਰਾ ਵੀ ਕੋਈ ਜ਼ੋਰ ਨਹੀਂ ਹੈਗਾ, ਮੈਂ ਤਾਂ ਉਹਨਾਂ ਦੀ ਮੰਨਣੀ ਹੈ ਨਾ।
ਤੂੰ ਫੋਨ ਕਰ ਕਰ ਕੇ, ਕਰ ਕਰ ਕੇ ਤੇ ਫੇਰ ਉਹਨੂੰ ਆਹ ਕੰਮ ਕੀਤੇ ਆ।
ਮੰਮੀ, ਹੁਣ ਤਾਂ ਨਾ ਇਦਾਂ ਦੀਆਂ ਗੱਲਾਂ ਕਰੋ। ਕਿੰਨੀ ਕੁ ਗੱਲ ਕਰਦੀ ਰਹੀ ਆ ਮੈਂ ਤੁਹਾਡੇ ਸਾਹਮਣੇ।
ਮੈਨੂੰ ਹੁਣ ਕੀ ਪਤਾ ਵਾ, ਚੋਰੀ ਛੱਪੀ ਫੋਨ ਲਾ ਲੈਂਦੀ ਹੋਵੇਂਗੀ ਤੇ ਫੇਰ ਹੀ ਆ ਕੰਮ ਹੋਏ ਆ।
ਚਲੋ ਹੁਣ ਤੁਸੀਂ ਜੋ ਮਰਜ਼ੀ ਸੋਚੀ ਜਾਓ, ਮੈਂ ਤਾਂ ਤੁਹਾਨੂੰ ਇਹ ਕਹਿੰਨੀ ਵੀ ਤੁਸੀਂ ਇਦਾਂ ਦਾ ਕੁਝ ਨਾ ਸੋਚੋ। ਕੋਈ ਗੱਲ ਨਹੀਂ, ਤੁਹਾਡਾ ਵੀ ਬਣਾ, ਉਹਨਾਂ ਨੂੰ ਕਹੂੰਗੀ ਮੈਂ, ਆਪੇ ਬਣ ਜਾਣਾ। ਜੇ ਸਾਡਾ ਬਣ ਸਕਦਾ, ਤੁਹਾਡਾ ਕਿਉਂ ਨਹੀਂ ਬਣ ਸਕਦਾ?
ਸੋਚਣਾ ਕਿਸ ਤਰ੍ਹਾਂ ਨਹੀਂ, ਕੁੜੀਆਂ ਦੇ ਬਹਾਨੇ, ਤੇਰੇ ਬਹਾਨੇ ਚਾਹ ਪਾਣੀ ਰਿੱਝਿਆ ਪੱਕਾ। ਹੁਣ ਮੇਰੀ ਮਰਜ਼ੀ ਹੋਊ ਤੇ ਮੈਂ ਬਣਾਊਂ, ਮਰਜ਼ੀ ਹੋਊ ਤੇ ਨਾ ਬਣਾਊਂ, ਤੂੰ ਕਿਹੜਾ ਵੇਖਣਾ ਵਾ? ਪਰ ਥੋੜਾ ਬਹੁਤਾ ਤਾਂ ਸੋਚਦੇ ਹੋ। ਤੁਸੀਂ ਤੇ ਮੇਰੀ ਗੱਲ ਵੱਲ ਧਿਆਨ ਨਹੀਂ ਕਰਦੇ। ਚੱਲ ਕਰੋ ਆਪਣੀਆਂ ਮਰਜ਼ੀਆਂ ਫਿਰ।
ਦੱਸ ਇਹਦੇ ਵਿੱਚ ਮੇਰਾ ਕੀ ਕਸੂਰ ਆ? ਮੈਨੂੰ ਤੇ ਆਪ ਨਹੀਂ ਜਦੋਂ ਕੁਛ ਪਤਾ। ਪਰ ਚਲੋ, ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ, ਵਧੀਆ ਕੀਤਾ। ਇੱਥੇ ਵੀ ਤੇ ਲੜਾਈ ਸੀ, ਥੋੜਾ ਚਿਰ ਇਕੱਲੇ ਰਹਿਣਗੇ ਤੇ ਆਪੇ ਸਹੀ ਹੋ ਜਾਣਗੇ। ਹੁਣ ਜੋ ਪਛਤਾਉਣ ਡਏ ਜੇ, ਪਹਿਲਾਂ ਹੀ ਚੱਜ ਨਾਲ ਰਹਿ ਲੈਂਦੇ, ਸਭ ਕੁਝ ਵੇਖ ਕੇ ਹੀ ਗਏ ਸੀਗੇ। ਅੱਜ ਪਛਤਾਵਾ ਹੋਣ ਡਿਆ ਵਾ, ਤੇ ਜੇ ਇਹੋ ਪਹਿਲਾਂ ਚੱਜ ਨਾਲ ਰਹਿ ਲੈਂਦੇ, ਮੈਂ ਵੀ ਕਹਿੰਦੀ ਵੀ ਨਹੀਂ ਮੰਮੀ ਮੇਰੇ ਨਾਲ ਬੜਾ ਵਧੀਆ ਵਾ, ਮੈਂ ਨਹੀਂ ਆਉਣਾ। ਇੰਨੀ ਗੱਲ ਵੀ ਨਹੀਂ ਮੈਂ ਕਹਿ ਸਕਦੀ, ਪਤਾ ਤੇ ਸਾਰਾ ਹੀ ਆ ਉਹਨਾਂ ਨੂੰ। ਉੱਤੋਂ ਕੁੜੀਆਂ ਲਈ ਵੀ ਔਖਾ ਸੀ। ਚਲੋ ਵਧੀਆ ਆ, ਜ਼ਿੰਦਗੀ ਬਣ ਜੂਗੀ। ਪਰ ਨਹੀਂ, ਅਸੀਂ ਮੰਮੀ ਨੂੰ ਵੀ ਇਕੱਲਿਆਂ ਨਹੀਂ ਛੱਡ ਸਕਦੇ। ਇਹ ਨਹੀਂ ਵੀ ਜੇ ਇੱਕ ਜਣਾ ਬੁਰਾ ਤੇ ਸਾਰੇ ਉਦਾਂ ਦੇ ਹੋ ਜਾਈਏ, ਇਹਨਾਂ ਦਾ ਵੀ ਸੋਚਣਾ ਪੈਣਾ ਆ। ਪਹਿਲਾਂ ਆਪ ਤੇ ਜਾਈਏ, ਫਿਰ ਇਹਨਾਂ ਦਾ ਬਣਾਉਂਦੇ ਆ। ਬਣ ਜਾਏਗਾ ਤਾਂ ਵਧੀਆ ਵਾ, ਨਹੀਂ ਬਣੂਗਾ ਤਾਂ ਫਿਰ ਬਥੇਰੀ ਕਮਾਈ ਆ, ਸਾਲ ਖੰਡ ਲਾ ਕੇ ਆਉਣ ਵਾਲੇ ਬਣਾਂਗੇ ਤੇ ਆਪਣਾ ਇੱਥੇ ਕੰਮ ਕਾਰ ਸਾਂਭਾਂਗੇ। ਹੁਣ ਵੀ ਤੇ ਮਾਤਾ ਚੰਗੇ ਬਣੇ ਹੀ ਹੋ। ਇਹੋ ਜਿਹੇ ਪਹਿਲਾਂ ਚੱਜ ਨਾਲ ਬੋਲਦੇ, ਚੱਜ ਨਾਲ ਰਹਿੰਦੇ, ਕਿਸੇ ਗੱਲੋਂ ਨੋਕ ਟੋਕ ਹੀ ਨਾ ਕਰਦੇ, ਇੰਨਾ ਵਾਧਾ ਹੀ ਨਾ ਹੁੰਦਾ। ਇੱਥੋਂ ਤੱਕ ਦੀ ਨੌਬਤ ਹੀ ਨਹੀਂ ਸੀ ਆਉਣੀ। ਦੁੱਖ ਤੇ ਹੈਗਾ ਹੀ ਆ, ਭਾਵੇਂ ਜਿੱਦਾਂ ਮਰਜ਼ੀ ਆ, ਮਾਂ ਸਮਾਨ ਆ, ਮਾਵਾਂ ਵਾਂਗੂ ਹੀ ਸਮਝਿਆ। ਨੋਕ ਝੋਕ ਤੇ ਹੁੰਦੀ, ਪਰ ਮੰਮੀ ਤੁਸੀਂ ਵੀ ਗੱਲਾਂ ਕਰਨ ਲੱਗੇ ਕੁਝ ਵੇਂਹਦੇ ਨਹੀਂ ਸੀ। ਕਿੱਥੋਂ ਕਿੱਥੋਂ ਤੱਕ ਜਾਂਦੇ ਸੀ। ਹੁਣ ਪਤਾ ਲੱਗਣਾ। ਇੰਨਾ ਕੁ ਹੋਣਾ ਵੀ ਚਾਹੀਦਾ ਵਾ। ਜੇ ਇੰਨਾ ਕੁ ਅਸੀਂ ਅਹਿਸਾਸ ਨਾ ਕਰਵਾਇਆ ਤੇ ਤੁਹਾਨੂੰ ਕਿੱਦਾਂ ਪਤਾ ਲੱਗਣਾ ਵੀ ਅਸੀਂ ਅਗਾਂਹ ਕਿੱਦਾਂ ਕਿਸੇ ਨਾਲ ਰਹਿਣਾ ਹੈ।
ਚਲ ਗਈ ਚਾਚੀ, ਚੱਲ ਚੰਗਾ ਹੋਇਆ। ਮੰਮੀ ਨੇ ਗੱਲ ਕੋਈ ਨਾ ਕੋਈ ਤਾਂ ਮੰਮੀ ਨੇ ਪੱਕਾ ਦੱਸਤੀ ਹੋਣੀ ਤੇ ਚਾਚੀ ਨੇ ਮੈਨੂੰ ਮਾਰਨੀ ਦਬਕੇ। ਚੱਲ ਵਧੀਆ ਆ, ਜਾ।
ਮੰਮੀ, ਐਵੇਂ ਏਦਾਂ ਮੂੰਹ ਜਿਹਾ ਨਾ ਠਾਹ ਨੂੰ ਲਮਕਾ ਕੇ ਬੈਠੇ ਰਹੋ, ਚੰਗਾ ਨਹੀਂ ਲੱਗਦਾ। ਹੁਣ ਅਸੀਂ ਜਾਣਾ ਤੇ ਹੈਗਾ ਹੀ ਆ, ਤੇ ਫਿਰ ਸਾਨੂੰ ਖੁਸ਼ੀ ਖੁਸ਼ੀ ਭੇਜੋ ਨਾ, ਸਾਨੂੰ ਵੀ ਚੰਗਾ ਲੱਗੂਗਾ।
ਚਲੋ, ਜੋ ਤੁਸਾਂ ਫੈਸਲਾ ਲੈ ਲਿਆ, ਠੀਕ ਲੈ ਲਿਆ ਵਾ, ਪਰ ਇਹ ਵੀ ਮੈਨੂੰ ਫੋਨ ਫਾਨ ਕਰਦੇ ਰਿਹੋ।
ਕੋਈ ਗੱਲ ਨਹੀਂ ਮੰਮੀ, ਫੋਨ ਤੁਹਾਨੂੰ ਹੀ ਕਰਨਾ ਵਾ, ਐ ਨਾ ਕਰੂੰਗੀ, ਉਹ ਨਾ ਕਰਨਗੇ, ਕੁੜੀਆਂ ਨੇ ਤੇ ਕਰਨਾ ਹੀ ਆ ਨਾ।
ਉਹ ਤਾਂ ਮੰਨ ਲਿਆ, ਕੁੜੀਆਂ ਦਾ ਤਾਂ ਪਿਆਰ ਹੀ, ਤੇ ਬਾਕੀ ਇਹ ਆ ਵੀ ਚਲੋ ਤੁਹਾਡੀ ਮਰਜ਼ੀ ਹੁਣ।
ਮਰਜ਼ੀ ਵਾਲੀ ਕੋਈ ਮੰਮੀ ਗੱਲ ਨਹੀਂ ਆ, ਇਦਾਂ ਦੀ ਵੀ ਕੋਈ ਗੱਲ ਨਹੀਂ ਆ, ਅਸੀਂ ਵੀ ਮਾਵਾਂ ਧੀਆਂ ਵਾਂਗੂ ਰਹੇ, ਨੋਕ ਝੋਕ ਤੇ ਚਲੋ ਹੁੰਦੀਆਂ ਰਹਿੰਦੀਆਂ ਵਾ, ਪਰ ਇਹ ਆ ਵੀ ਹੁਣ ਖੁਸ਼ੀ ਖੁਸ਼ੀ ਤੋਰਿਓ ਸਾਨੂੰ।
ਚਲੋ ਜਾਓ, ਖੁਸ਼ੀ ਖੁਸ਼ੀ ਮੈਂ ਤੋਰੂੰਗੀ, ਹੁਣ ਫਿਰ ਕੀ ਕਰਨਾ।
ਸਾਰੀ ਤਿਆਰੀ ਹੋਈ ਆ, ਇਦਾਂ ਚੰਗੇ ਨਹੀਂ ਲੱਗੀਦਾ।
ਉਹ ਤਾਂ ਮੰਨ ਲਈ ਗੱਲ, ਪਰ ਤੁਹਾਂ ਵੀ ਕੁਛ ਸੋਚਿਆ ਨਹੀਂ।
ਮੈਂ ਤੁਹਾਨੂੰ ਕਹਿਣ ਡਈ ਕਿ ਬਾਰ-ਬਾਰ ਨਾ ਉਹ ਗੱਲ ਕਰੋ।
ਚਲੋ ਠੀਕ ਆ।
ਰੋਟੀ ਖਾ ਲਈ ਜੇ?
ਜਦੋਂ ਮਰਜ਼ੀ ਮੈਂ ਖਾ ਲੂੰ, ਤੈਨੂੰ ਹੁਣ ਰੋਟੀ ਨਾਲ ਕੀ?
ਫੇਰ ਉਹ ਗੱਲ ਮੰਮੀ, ਏਦਾਂ ਨਾ ਗੁੱਸੇ ਕਰੋ, ਜੇ ਏਦਾਂ ਦੀਆਂ ਗੱਲਾਂ ਕਰੀ ਗਏ ਤੇ ਮੈਨੂੰ ਫੇਰ ਉਹ ਗੱਲ ਰਹਿਣੀ।
ਨਹੀਂ, ਤੁਸੀਂ ਹੁਣ ਜਾ ਕੇ ਨਾ ਤੇ ਆਪਣੇ ਐਂ ਰਹਿਣਾ ਵਾ, ਤੇ ਜੇ ਮੁੰਡਾ ਨਾ ਫੋਨ ਕਰੂ ਤੇ ਤੂੰ ਤੇ ਕਰੇਂਗੀ ਨਾ।
ਕੋਈ ਗੱਲ ਨਹੀਂ ਮੰਮੀ, ਮੈਂ ਕਰੂੰਗੀ, ਕਰਨਾ ਕਿਉਂ ਨਹੀਂ ਆ।
ਆਹੋ, ਅੱਗੇ ਵਾਂਗਰ ਨਾ ਕਰ ਛੱਡਿਓ।
ਨਹੀਂ ਨਹੀਂ।
ਚੱਲ ਧੀਏ, ਜੋ ਕੁਛ ਹੋ ਗਿਆ ਪਿੱਛੇ ਹੋ ਗਿਆ, ਉਹ ਗੱਲ ਤੇ ਮਿੱਟੀ ਪਾਓ, ਹੈਂ। ਤੇ ਹੁਣ ਐਂ ਰਲ ਮਿਲ ਕੇ ਰਹਿਣਾ ਤੁਹਾਂ ਵੀ ਤੇ ਅਸੀਂ ਵੀ। ਚਲੋ ਮੈਂ ਵੀ ਕੱਟੂੰਗੀ ਦਿਨ। ਤੇ ਬਾਕੀ ਉਹ ਫੋਨ ਪਿਆ ਈ ਓ, ਤੇ ਜਾ ਜਾ ਕੇ ਤੇ ਫੋਨ ਕਰਕੇ ਤੇ ਉਹਨੂੰ ਵੀ ਦੱਸ ਦੇ।
ਕਿਹਨਾਂ ਨੂੰ?
ਤੇ ਮਾਂ ਨੂੰ ਦੱਸਿਆ ਈ?
ਨਹੀਂ ਮੰਮੀ, ਅਜੇ ਨਹੀਂ, ਮੈਂ ਕਿਸੇ ਨਾਲ ਵੀ ਨਹੀਂ ਗੱਲ ਕੀਤੀ।
ਤੇ ਕਰ ਦੇ ਫਿਰ ਉਹਨਾਂ ਨੂੰ, ਉਹ ਆਉਣ। ਉਹਨਾਂ ਆਉਣਾ ਨਹੀਂ ਤੈਨੂੰ ਤੋਰਨ?
ਕੋਈ ਨਹੀਂ ਮੰਮੀ, ਮੈਂ ਮਿਲ ਕੇ ਹੀ ਆਈ ਆ, ਪਰ ਫਿਰ ਵੀ ਚਲੋ ਮੈਂ ਦੱਸ ਦੂੰਗੀ, ਜੇ ਹੋਊਗਾ ਟਾਈਮ ਤੇ ਆ ਜਾਣਗੇ, ਕੋਈ ਗੱਲ ਨਹੀਂ।
ਨਹੀਂ, ਫੋਨ ਤੇ ਗੱਲ ਕਰ ਲੈ ਨਾ ਉਹਨਾਂ ਨਾਲ।
ਹਾਂ, ਮੈਂ ਕੋਈ ਨਹੀਂ ਦੱਸ ਦਿੰਦੀ ਉਹਨਾਂ ਨੂੰ।
ਆਹੋ, ਦੱਸ ਦੇ, ਭਰਾ ਨੂੰ ਵੀ ਦੱਸ ਦੇ ਤੇ ਮਾਂ ਨੂੰ ਵੀ ਦੱਸ ਦੇ।
ਠੀਕ ਆ।
ਆਹੋ, ਮੈਂ ਚੱਲੀ ਆ।
ਠੀਕ ਆ।
ਕੀਤੀਆਂ ਤਾਂ ਮੈਂ ਵੀ ਇਹਦੇ ਨਾਲ ਵਧੀਕੀਆਂ ਹੀ ਆ, ਪਰ ਹੁਣ ਮੈਂ ਕੀ ਕਰਾਂ? ਹੁਣ ਇਹਨੇ ਜਾਣਾ ਹੀ ਆ ਤੇ ਚਲੋ ਤੋਰਨਾ ਹੀ ਪੈਣਾ ਵਾ। ਪਰ ਜਿਹੜੀਆਂ ਗੱਲਾਂ ਦਿਲ 'ਚ ਵਾ, ਦਿਲ 'ਚ ਹੀ ਆ। ਹੁਣ ਉਹ ਭੁਲਾ ਛੱਡੇ ਤੇ ਫੇਰ ਹੀ ਆ ਨਾ ਮਨ ਚੰਗਾ ਲੱਗੂਗਾ। ਤੇ ਗੁੱਸੇ 'ਚ ਨਾ ਕੋਈ ਕਰੇ ਗੱਲ, ਉਹਨੂੰ ਨਾ ਜਾ ਕੇ ਕੋਈ ਸਿਖਾਲੇ। ਇਹ ਨਾ ਹੋਵੇ ਮੁੜ ਕੇ ਉਹ ਫੋਨ ਹੀ ਨਾ ਕਰਨ। ਕੁੜੀਆਂ ਨਾਲ ਬੜਾ ਪਿਆਰ ਸੀ ਮੇਰਾ, ਤੇ ਕੁੜੀਆਂ ਕੋਲ ਫੋਨ ਕਰਾਉਂਦੀ ਰਵੇ ਤੇ ਚੰਗੀ ਗੱਲ ਵਾ। ਇਹ ਨਾ ਹੋਵੇ ਜਾ ਕੇ ਕੁੜੀਆਂ ਨੂੰ ਵੀ ਬੰਦ ਕਰ ਲੈਣ। ਕੀ ਪਤਾ ਜਿੰਨਾ ਚਿਰ ਇਹ ਪਹੁੰਚਦੇ ਨਹੀਂ, ਕਰਦੇ ਨਹੀਂ, ਓਨਾ ਚਿਰ ਤਾਂ ਮਨ 'ਚ ਇਹੋ ਹੀ ਹੁੰਦਾ ਵਾ ਨਾ। ਦੁੱਖ ਸੁੱਖ ਪੁੱਛਣਗੇ ਤੇ ਠੀਕ ਆ, ਨਹੀਂ ਤੇ ਇਹਨਾਂ ਦੀ ਮਰਜ਼ੀ। ਮੇਰਾ ਕਿਹੜਾ ਜ਼ੋਰ ਵਾ ਹੁਣ? ਜ਼ੋਰ ਹੁੰਦਾ ਤੇ ਇਸ ਤਰ੍ਹਾਂ ਵੀ ਨਾ ਕਰਦੇ। ਮੈਂ ਚੁੱਪ ਕੀਤੇ ਆਪੇ ਸਾਰੇ ਕੰਮ ਕਰ ਲਏ ਆ, ਕਿਤੇ ਇੱਕ ਵਾਰ ਨਹੀਂ ਪੁੱਛਿਆ ਦੱਸਿਆ। ਹੁਣ ਮੇਰਾ ਕਿੱਥੇ ਜੀਅ ਲੱਗਣਾ ਵਾ ਜੇ 4-5 ਦਿਨ, ਫਿਰ ਹੌਲੀ ਹੌਲੀ ਹੈ ਨਾ। ਇਹਨੇ ਤੇ ਤਿਆਰੀਆਂ ਬੰਨ੍ਹ ਲਈਆਂ ਵਾ। ਆਂਹਦੀ ਮੈਂ ਮਾਂ ਨੂੰ ਨਹੀਂ ਦੱਸਿਆ, ਭਰਾ ਨੂੰ ਨਹੀਂ ਦੱਸਿਆ, ਭਲਾ ਦੱਸਿਆ ਕਿਸ ਤਰ੍ਹਾਂ ਨਾ ਹੋਊਗਾ? ਸਾਰੇ ਕੰਮ ਉੱਥੋਂ ਹੀ ਹੋਏ ਆ। ਉੱਥੇ ਗਈ ਆ ਤੇ ਆਹ ਕੰਮ ਹੋਏ ਆ ਨਾ। ਨਾ ਜਾਂਦੀ ਤੇ ਖਰੇ ਨਾ ਹੀ ਹੁੰਦੇ। ਚਲੋ ਰਲ ਮਿਲ ਕੇ ਰਹਿੰਦੀਆਂ ਹਾਂ, ਮੈਂ ਇੱਥੇ ਕਰ ਲੈਂਦੀ ਹਾਂ, ਇਹ ਹਵੇਲੀ ਦਾ ਕਰ ਲੈਂਦੀ ਸੀ। ਤੇ ਹੁਣ ਤੇ ਮੈਨੂੰ ਇਕੱਲੀ ਨੂੰ ਸਿਰ ਤੇ ਭਾਰ ਪੈ ਗਿਆ ਨਾ।
ਪੁੱਤ, ਕਿੰਨਾ ਕੁ ਚਿਰ ਲੁਕਣਾ ਵਾ?
ਫੇਰ ਡੈ ਪਏ ਤੁਸੀਂ ਮੇਰੇ ਦੁਆਲੇ ਹੁਣ।
ਦੁਆਲੇ ਨਾ ਹੋਵਾਂ ਤੇ ਕੀ ਕਰਾਂ? ਤੇਰੀ ਚਾਚੀ ਆਈ ਸੀ ਘਰ, ਦਵਾ ਦਵ ਕੋਠੇ ਤੇ ਚੜ੍ਹ ਗਿਆ। ਕੋਠੇ ਤੇ ਕੀ ਕੰਮ ਸੀ ਤੈਨੂੰ?
ਉਦਾਂ ਹੀ ਮੈਂ ਜਾ ਕੇ ਬਹਿ ਗਿਆ ਕੋਠੇ ਤੇ।
ਅੱਛਾ, ਜਿਹੜੀ ਦੁੱਖ ਸੁੱਖ ਵੇਲੇ ਸਾਡੇ ਲਾਗੇ ਲੱਗਦੀ ਆ, ਉਹਨੂੰ ਵੇਖ ਕੇ ਤੂੰ ਕੋਠੇ ਚੜ੍ਹ ਗਿਆ। ਤੈਨੂੰ ਕਿਉਂ ਨਹੀਂ ਅਕਲ ਆਉਂਦੀ?
ਉਹ ਚੱਲ ਜੇ ਮੈਂ ਕੋਠੇ ਤੇ ਗਿਆ, ਮੈਂ ਤੁਹਾਨੂੰ ਮਾੜੀ ਚੰਗੀ ਤੇ ਨਹੀਂ ਕਹੀ, ਚੁੱਪ ਕਰਕੇ ਉੱਤੇ ਜਾ ਕੇ ਬਹਿ ਗਿਆ ਨਾ।
ਮਾੜੀ ਚੰਗੀ ਨਾਲੋਂ ਤੇ ਵੱਡਾ ਡਰ ਹੁੰਦਾ ਵਾ। ਐਡਾ ਵੱਡਾ ਡਰ ਸਾਡੇ ਦਿਲ 'ਚ ਵਹਿਮ ਕੀਤਾ ਵਾ ਤੇ ਅਜੇ ਵੀ ਸਾਨੂੰ ਕੋਈ ਡਰ ਨਹੀਂ ਤੇਰਾ।
ਉਹ ਕਾਹਦਾ ਵਹਿਮ ਕੀਤਾ ਮੈਂ?
ਜਿਹੜਾ ਮੇਰੀ ਗੱਲ ਸੁਣ, ਦਿਮਾਗ ਦੇ ਵਿੱਚ ਕੁਛ ਨਾ ਕੁਛ ਭਾਲਿਆ ਫਿਰਦਾ ਨਾ, ਇਹ ਨਾ ਭਾਲ, ਚੰਗੀ ਸੋਚ ਸੋਚ।
ਚੰਗੀ ਸੋਚਣ ਡਿਆ ਵਾਂ, ਤੁਸੀਂ ਮੈਨੂੰ ਨਾ ਇਦਾਂ ਆਪ ਕਹਿ ਕੂ ਕੇ ਉਲਟੀਆਂ ਸੋਚਾਂ ਸਚਾਉਂਦੇ ਜੇ।
ਕਿੱਦਾਂ ਮਾਂ ਪੁੱਤ ਨੇ ਬਾਹਰ ਖੱਪ ਪਾਈ ਹੈ। ਦੱਸ ਤੁਸੀਂ ਦੋਵੇਂ ਜਾਣੇ ਜੇਕਰ ਹੌਲੀ ਗੱਲ ਕਰ ਲਓ, ਹੌਲੀ ਤੇ ਗੱਲ ਕਰਦੇ ਹੀ ਨਹੀਂ, ਵੇਖਦੇ ਹੀ ਨਹੀਂ ਵੀ ਅੰਦਰ ਕੋਈ ਲੰਮੇ ਪਿਆ। ਇੱਕ ਪਾਸੇ ਮੈਨੂੰ ਕਹਿ ਦਿੰਦੇ ਆ ਵੀ ਰੈਸਟ ਕਰ ਲਾ, ਕੋਈ ਗੱਲ ਨਹੀਂ, ਤੇ ਦੂਜੇ ਪਾਸੇ ਰੈਸਟ ਕਰਨ ਵੀ ਨਹੀਂ ਦਿੰਦੇ। ਤਾਂ ਪੁੱਛਿਆ ਇੰਨੇ ਰੌਲੇ 'ਚ ਸੁੱਤਾ ਜਾਂਦਾ ਵਾ। ਪਤਾ ਨਹੀਂ ਮਾਂ ਪੁੱਤਾਂ ਨੇ ਕੀ ਵੰਡਣਾ ਈ ਆਪਸ ਵਿੱਚ ਜਿਹੜਾ ਇੰਨਾ ਝਗੜਦੇ ਰਹਿੰਦੇ ਆ ਇਹ।
ਉਲਟੀ ਸੋਚ ਤਾਂ ਤੂੰ ਸੋਚੀ ਫਿਰਦਾ ਵਾ। ਹੁਣ ਚਾਚੀ ਤੇਰੀ ਨੂੰ ਵੀ ਸਰਾ ਸਰਾ ਯਕੀਨ ਵਾ ਵੀ ਇਹਨੇ ਸਾਬੀ ਨੇ ਜੋ ਕਰਨਾ ਸਾਬੀ ਨੇ ਕਰਨਾ ਵਾ। ਉਹ ਜਾਂਦੀ ਜਾਂਦੀ ਮੈਨੂੰ ਇੰਨੀ ਗੱਲ ਕਹਿ ਗਈ ਆ, ਧਿਆਨ ਰੱਖੀਂ ਭੈਣ ਜੀ ਹੁਣ।
ਉਹ ਕਿਤੇ ਕੋਈ ਆਪ ਨਾ ਨੁਕਸਾਨ ਕਰ ਲਿਓ ਤੇ ਮੇਰਾ ਨਾਂ ਨਾ ਲਾ ਦਿਓ।
ਲੱਗਣਾ ਹੀ ਤੇਰਾ, ਮੈਂ ਤੇ ਬਾਰ-ਬਾਰ ਕਹਿੰਨੀ ਆ ਸਾਬੀ ਕਿਤੇ ਇਹੋ ਜਿਹਾ ਕਦਮ ਨਾ ਚੁੱਕ ਲਈਂ ਜਿਹੜਾ ਨਾਂ ਹੀ ਤੇਰਾ ਲੱਗੇ।
ਉਹ ਮੈਂ ਕਿਤੇ ਚੱਲ ਜਾਂ ਫਿਰ, ਘਰੋਂ ਬਾਹਰ ਚੱਲ ਜਾਂ?
ਬਸ ਤੇਰੇ ਕੋ ਤੇ ਇਹੋ ਘਰੋਂ ਬਾਹਰ ਚਲ ਜਾ ਕਰ ਲਾ, ਤੇ ਦਿਮਾਗ 'ਚ ਕੋਈ ਨਾ ਕੋਈ ਗੱਲ ਪਾ ਲਾ। ਹਾਂ, ਤੂੜੀ ਦਾ ਕਿਉਂ ਭਰਿਆ ਤੇਰਾ?
ਤੇ ਮੈਂ ਸ਼ਦਾਈ ਆ, ਦਿਮਾਗ 'ਚ ਗੱਲਾਂ ਹੈਗੀਆਂ ਵਾ। ਉਹ ਮੈਂ ਚੰਗਾ ਭਲਾ ਸਮਝਦਾਰ, ਮੈਂ ਨਿਆਣਾ ਨਹੀਂ, ਬੱਚਾ ਨਹੀਂ ਆ।
ਬੱਚਿਆਂ ਨਾਲੋਂ ਵੀ ਲੰਘ ਕੇ ਆ ਤੂੰ। ਕਦੋਂ ਦੀ ਮੈਂ ਤੇਰੇ ਨਾਲ ਸਿਰ ਖਪਾਉਂਦੀ ਰਹਿੰਦੀ, ਅੱਗੇ ਵੀ ਸਿਰ ਖਪਾਇਆ, ਹੁਣ ਵੀ ਸਿਰ ਖਪਾਉਂਦੀ, ਤੈਨੂੰ ਕਿਉਂ ਨਹੀਂ ਅਕਲ ਆਉਂਦੀ?
ਹੁਣ ਚਾਚੀ ਨੂੰ ਦੱਸਤਾ ਹੋਣਾ ਵਾ।
ਤੇ ਦੱਸਣਾ ਹੀ ਫਿਰ ਮੈਂ।
ਬਹੁਤ ਵਧੀਆ ਗੱਲ ਮੰਮੀ, ਇੱਕ ਇੱਕ ਗੱਲ ਤੁਸੀਂ ਚਾਚੀ ਨੂੰ ਦੱਸਿਆ ਕਰੋ ਤੇ ਚਾਚੀ ਫਿਰ ਬਾਹਰ ਦੱਸੇ ਸਾਰਿਆਂ ਨੂੰ ਜਾ ਕੇ।
ਕਿਤੇ ਨਹੀਂ ਚਾਚੀ ਦੱਸਦੀ, ਇੰਨਾ ਕੁ ਅੱਗੇ ਸਾਡੇ ਘਰ 'ਚ ਹੋਇਆ, ਕਿੰਨਾ ਕੁ ਚਾਚੀ ਨੇ ਬਾਹਰ ਦੱਸਿਆ ਵਾ, ਕਿੰਨੀਆਂ ਕੁ ਲੋਕਾਂ ਨਾਲ ਗੱਲਾਂ ਕੀਤੀਆਂ ਵਾ। ਸਾਰੀਆਂ ਗੱਲਾਂ ਉਹਨੇ ਹੀ ਢੱਕਣ ਢੱਕੇ ਆ। ਜੇ ਹੋਰ ਕੋਈ ਹੁੰਦੀ ਨਾ, ਗਲੀ ਗਲੀ 'ਚ ਜਾ ਕੇ ਘਰ ਘਰ ਦੱਸਦੀ।
ਫਿਰ ਆ ਵੀ ਗੱਲਾਂ ਵੇਖੀਂ ਕਿੱਦਾਂ ਹੁਣ ਨਾ ਨਿਕਲਣਗੀਆਂ, ਫੇਰ ਕਿਉਂ।
ਗੱਲਾਂ ਕਰਾਏਂਗਾ ਜਿੱਦਣ ਪੁੱਤ ਤੂੰ ਕਰਾਏਂਗਾ, ਉਦਾਂ ਨਹੀਂ ਗੱਲਾਂ ਹੁੰਦੀਆਂ, ਇਹ ਗੱਲ ਯਾਦ ਰੱਖੀਂ ਮੇਰੀ।
ਆਹੋ, ਅੱਗੇ ਵੀ ਮੈਂ ਹੁਣ ਕਰਾਈਆਂ ਵਾ, ਤੁਸੀਂ ਨਹੀਂ ਕੁਛ ਵੀ ਕੀਤਾ, ਮੈਂ ਕੀਤਾ ਜੋ ਵੀ ਕੀਤਾ।
ਤੇਰੀ ਕਰਤੂਤ ਨਾਲ ਹੀ ਹੋਈਆਂ, ਉਦਾਂ ਕੋਈ ਹੋਈ ਗੱਲ? ਮੇਰੀ ਵਜ੍ਹਾ ਨਾਲ ਕੋਈ ਗੱਲ ਹੋਈ? ਪਹਿਲਾਂ ਇਹ ਦੱਸ, ਜਿਹੜੀ ਗੱਲ ਹੋਈ ਤੇਰੀ ਵਜ੍ਹਾ ਨਾਲ ਹੀ ਹੋਈ ਆ।
ਮੰਮੀ, ਆ ਤਾੜੀ ਇੱਕ ਹੱਥ ਨਾਲ ਨਹੀਂ ਵੱਜੀ, ਦੋਵਾਂ ਹੱਥਾਂ ਨਾਲ ਵੱਜੀ ਆ।
ਪਤਾ ਮੈਨੂੰ।
ਜਿੰਨਾ ਮੇਰਾ ਕਸੂਰ ਓਨਾ ਹੀ ਤੁਹਾਡਾ ਵਾ, ਠੀਕ ਆ?
ਜਿੱਦਾਂ ਜਿੱਦਾਂ ਤੂੰ ਸਲਾਹ ਦਿੰਦਾ ਗਿਆ, ਉਦਾਂ ਉਦਾਂ ਮਗਰ ਚੱਲਦੀ ਗਈ। ਮੇਰਾ ਤੇ ਦਿਮਾਗ ਹੀ ਹੁਣ ਕੰਮ ਕਰਨ ਲੱਗਾ, ਪਹਿਲਾਂ ਤੇ ਕਰਦਾ ਹੀ ਨਹੀਂ। ਪਹਿਲਾਂ ਤੇ ਤੇਰੇ ਕਹਿਣੇ ਤੇ ਜਿੱਦਾਂ ਤੂੰ ਕਹਿੰਦਾ ਰਿਹਾ ਉਦਾਂ ਕਰਦੀ ਰਹੀ ਮੈਂ।
ਮੰਮੀ, ਤੁਸੀਂ ਕਮਾਂਡ ਦਿੰਦੇ ਸੀ ਤੇ ਮੈਂ ਚੱਲਦਾ ਸੀ, ਠੀਕ ਆ? ਤੁਹਾਡਾ ਦਿਮਾਗ ਕੰਮ ਕਰਦਾ ਸੀ ਤੇ ਮੇਰੇ ਪਿੱਛੇ ਤੁਸੀਂ ਕੰਮ ਕਰਾਉਂਦੇ ਸੀ ਮੇਰੇ ਕੋਲ।
ਸਾਬੀ, ਚੁੱਪ ਕਰ ਜਾ ਇੱਥੇ ਹੀ, ਜਿਆਦੀ ਜ਼ਬਾਨ ਵੱਧਦੀ ਜਾਂਦੀ ਓ ਤੇਰੀ। ਇੰਨਾ ਸੋਚ ਮੈਂ ਆਪਣੀ ਮਾਂ ਨਾਲ ਗੱਲ ਕਰਨ ਡਿਆ, ਕਿੱਦਾਂ ਜ਼ਬਾਨ ਸਾਲ ਕਰੀ ਜਾਂਦਾ ਮੇਰੇ ਨਾਲ।
ਤੇ ਕੀ ਕਰਾਂ ਫਿਰ? ਆਹੋ, ਜੋ ਝੂਠੇ ਸੱਚੇ ਮੇਰੇ ਹੀ ਨਾਂ ਲੱਗਣ ਡਏ। ਹੁਣ ਵੀ ਤੁਸੀਂ ਉਹਦੇ ਪਿੱਛੇ ਲੱਗ ਗਏ ਜੇ, ਹੁਣ ਵੀ ਮੇਰਾ ਨਾਂ ਲਾਤਾ ਇਕੱਲੇ ਦਾ।
ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਪਿੱਛੇ ਨਹੀਂ ਲੱਗੀ, ਸੱਚ ਵਾ ਸਾਰਾ ਕੁਝ, ਤੇ ਸੱਚ ਸਾਰਾ ਕੁਝ ਤੇਰਾ ਮੈਂ ਸਾਹਮਣੇ ਲਿਆਉਂਗੀ। ਤੂੰ ਆਂਹਦਾ ਨਾ ਝੂਠੀਆਂ ਉਹ ਗੱਲਾਂ ਕਰਨ ਡਈ ਆ, ਤੂੰ ਉਹਦੇ ਪਿੱਛੇ ਮਗਰ ਲੱਗੀ ਆ। ਉਹ ਡਾਕਟਰ ਕੋਲੋਂ ਮੈਂ ਖੜ ਕੇ ਨਾ ਰਿਪੋਰਟਾਂ ਲਿਆ ਕੇ ਤੇਰੇ ਅਗਾੜੀ ਰੱਖੂੰਗੀ, ਵੀ ਵੇਖੀਂ ਹੁਣ ਵੀ ਸੱਚ ਆ ਕਿ ਝੂਠ ਵਾ।
ਕੰਨਾਂ ਨੂੰ ਹੱਥ ਲਵਾ ਤੇ ਮੰਮੀ ਮੇਰੇ ਤੁਹਾਡੇ ਦਿਮਾਗ ਨੇ ਤੇ ਤੁਹਾਡੀ ਜ਼ਬਾਨ ਨੇ। ਨਾ ਕਰੋ ਇਹੋ ਜਿਹੇ ਕੰਮ। ਉਹ ਤੇ ਮੇਰੇ ਮੂੰਹ ਚੋਂ ਗੱਲ ਨਿਕਲ ਗਈ ਆ, ਮੈਂ ਕਿੱਡਾ ਸੱਚੀ ਕਰਨ ਲੱਗਾ ਵਾਂ।
ਮੂੰਹ ਚੋਂ ਨਿਕਲ ਗਈ ਆ ਨਾ, ਕਿਤੇ ਕਰ ਨਾ ਦਵੀਂ, ਇੰਨੀ ਗੱਲ ਦਾ ਯਕੀਨ ਰੱਖੀਂ, ਧਿਆਨ ਰੱਖੀਂ ਚੰਗਾ। ਕਿਤੇ ਹੋ ਗਈ ਨਾ ਪੁੱਤ ਤੇ ਫੇਰ ਵੇਖੀਂ ਕੀ ਬਣਦਾ ਈ।
ਚੁੱਕਣ ਹੀ ਨਹੀਂ ਡੇ। ਚਲ ਕੋਈ ਨਹੀਂ, ਆਪੇ ਵੇਖ ਕੇ ਕਰ ਦੇਣਗੇ। ਚੁੱਕ ਲੈਂਦੇ ਤੇ ਵਧੀਆ ਸੀ ਸਗੋਂ, ਟਾਈਮ ਵੀ ਓਨਾ ਕੁ ਆ। ਘਰ ਸਾਧਨ ਹੈਗਾ, ਝੱਟ ਉਹਨਾਂ ਨੇ ਆ ਜਾਣਾ ਸੀਗਾ।
ਜੇ ਆਹ ਗੱਲ ਆ ਨਾ ਮਾਤਾ ਫਿਰ, ਤੇ ਜੇ ਮੈਂ ਉਲਟਾ ਦਿਮਾਗ ਚਲਾਉਣ ਤੇ ਆਇਆ ਨਾ, ਬਚਿਓ ਫਿਰ। ਹੁਣ ਮੈਂ ਦੱਸਦਾ ਤੁਹਾਨੂੰ ਫਿਰ ਕਰਨਾ ਕਿ ਨਹੀਂ ਕਰਨਾ। ਲੈ ਆਈਂ ਜੜੀ ਫਿਰ ਚਾਚੀ ਨੂੰ ਲਿਆਉਣਾ ਤੂੰ, ਮੋਹਤਬਰ ਬਣਾ ਲਈਂ ਇਹਨੂੰ, ਬਣਾ ਲਈਂ ਜੱਜ ਸਾਡੇ ਘਰ ਦੀ। ਕੋਈ ਨਹੀਂ, ਚੱਲ ਤੂੰ ਸੁੱਖ ਦੀਆਂ ਕਮਾਂਡਾਂ ਤੇ, ਦੱਸਦਾ ਮੈਂ ਫਿਰ।